ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਮੁੱਖ ਮੰਤਰੀ ਦੇ ਆਪਣੇ ਹਲਕਾ ਧੂਰੀ ਵਿਖੇ ਵੱਖ-ਵੱਖ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ, ਜਿਨ੍ਹਾਂ ਵਿੱਚ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਪਾਉਣ ਅਤੇ ਤਿੰਨ ਨਵੇਂ ਟਿਊਬਵੈੱਲ ਲਗਾਉਣ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਰਾਜਵੰਤ ਸਿੰਘ ਕੁੱਲੀ ਨੇ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਹਲਕਾ ਧੂਰੀ ਵਿਖੇ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਵਿਛਾਉਣ ਲਈ ਕਰੀਬ 6 ਕਰੋੜ 88 ਲੱਖ ਰੁਪਏ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਉਨ੍ਹਾਂ ਦੱਸਿਆ ਕਿ ਸ਼ਹਿਰ ਵਿੱਚ ਤਿੰਨ ਨਵੇਂ ਟਿਊਬਵੈੱਲ ਲਗਾਏ ਜਾ ਰਹੇ ਹਨ। ਆਓ ਦੇਖਦੇ ਹਾਂ DDS news ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਖਾਸ ਰਿਪੋਰਟ।
ਚੇਅਰਮੈਨ ਸਾਹਿਬ, ਅੱਜ ਪਾਣੀ ਦੀ ਪਾਈਪਾਂ ਦਾ ਕੰਮ ਸ਼ੁਰੂ ਹੋ ਰਿਹਾ, ਕੀ ਕਹਿਣਾ ਚਾਹੋਗੇ?
ਸਰ, ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਤੇ ਨਾ ਇੱਥੇ ਪਾਣੀ ਦੀ ਬੜੀ ਸ਼ਾਰਟੇਜ ਸੀਗੀ। ਉਹ 6 ਕਰੋੜ 73 ਲੱਖ ਦੇ ਨਾਲ ਤਿੰਨ ਟਿਊਬਵੈੱਲ ਨਵੇਂ ਲਾਏ ਜਾਣੇ ਆ ਤੇ 18 ਕਿਲੋਮੀਟਰ ਦੇ ਕਰੀਬ ਵਾਟਰ ਸਪਲਾਈ ਦੀ ਪਾਈਪਲਾਈਨ ਹੈ ਜਿਹੜੀ ਪੂਰੇ ਸ਼ਹਿਰ 'ਚ ਵਿਛਾਈ ਜਾਣੀ ਹੈ। ਪਹਿਲਾਂ ਵੀ ਕਾਫੀ ਏਰੀਆ 'ਚ ਹੋ ਗਈ, ਪਰ ਜਿਹੜੇ ਏਰੀਆ ਰਹਿੰਦੇ ਆ, ਆਊਟਰ ਵੀ ਨੇ, ਇਨਰ ਵੀ ਨੇ, ਉਹਨਾਂ ਸਾਰਿਆਂ ਦੇ ਵਿੱਚ ਇਹ ਬਣਾਈ ਜਾਣੀ ਹੈ। ਤੇ ਨਵੇਂ ਕਨੈਕਸ਼ਨ ਵੀ ਨੇ ਜਿਹੜੇ 3145 ਦੇ ਕਰੀਬ ਨਵੇਂ ਕਨੈਕਸ਼ਨ ਇਹਨਾਂ ਨੇ ਪਾਣੀ ਦੇ ਦੇਣੇ। ਔਰ ਉਮੀਦ ਰੱਖਦੇ ਹਾਂ ਇੱਕ ਸਾਲ ਦੇ ਵਿੱਚ ਵਿੱਚ ਇਹ ਕਵਰ ਕਰਨਾ। ਸਾਡਾ ਇਹ ਪ੍ਰੋਜੈਕਟ ਪੂਰਾ ਹੋਣ ਤੋਂ ਬਾਅਦ ਆਪਣੇ ਸ਼ਹਿਰ 'ਚ ਪੀਣ ਵਾਲੇ ਪਾਣੀ ਦੀ ਕੋਈ ਕਮੀ ਨਹੀਂ ਰਹੂਗੀ, ਉਹ ਸਾਰੇ ਏਰੀਏ ਇਹਦੇ ਨਾਲ ਕਵਰ ਹੋ ਜਾਣ।
ਸਰ, ਅੱਜ ਕਿੰਨੀ ਲਾਗਤ ਦੇ ਨਾਲ ਕੰਮ ਸ਼ੁਰੂ ਕੀਤਾ ਗਿਆ?
ਇਹ 6 ਕਰੋੜ 73 ਲੱਖ ਰੁਪਏ ਦੀ ਲਾਗਤ ਹੈ ਜੀ ਇਹਦੀ। ਔਰ ਮੰਨ ਕੇ ਚੱਲੋ ਧੂਰੀ ਦੇ ਵਿੱਚ ਕੋਈ ਏਰੀਆ ਨਹੀਂ ਛੱਡਾਂਗੇ। ਜਿਹੜੀ ਕੋਈ ਹੋਰ ਵੀ ਕਮੀ ਰਹੂਗੀ, ਮੁੱਖ ਮੰਤਰੀ ਸਾਹਿਬ ਦਾ ਆਦੇਸ਼ ਹੈ, ਇਹ ਤੋਂ ਬਿਨਾਂ ਵੀ ਜੇ ਕੋਈ ਰਹੂਗੀ ਤਾਂ ਉਹਨੂੰ ਵੀ ਪੂਰਾ ਕੀਤਾ ਜਾਊ।
ਇਸ ਤੋਂ ਇਲਾਵਾ ਕੋਈ ਸੀਵਰੇਜ ਦੇ ਪ੍ਰੋਜੈਕਟ ਵੀ ਸ਼ੁਰੂ ਕੀਤੇ ਜਾ ਰਹੇ ਨੇ?
ਸਰ, ਲਗਾਤਾਰ ਸਾਰੇ ਆਉਣਗੇ, ਜਦੋਂ ਉਹ ਆਉਣਗੇ ਉਹ ਵੀ ਦੱਸਾਂਗੇ ਤੁਹਾਨੂੰ। ਸੀਵਰ ਸਾਈਡ ਦਾ ਵੀ ਆ, ਬਾਕੀ ਸ਼ਹਿਰ ਦੇ ਲਈ ਬਿਊਟੀਫਿਕੇਸ਼ਨ ਦੇ ਪ੍ਰੋਜੈਕਟ ਨੇ, ਕਾਫੀ ਚੀਜ਼ਾਂ ਨੇਗੀਆਂ। ਆਰਓਬੀ ਵੀ ਆਪਣਾ ਜਲਦੀ ਸਟਾਰਟ ਹੋਊਗਾ ਔਰ ਪੁਲ ਦੇ ਉੱਤੇ 22 ਕਰੋੜ ਦੀ ਲਾਗਤ ਨਾਲ ਆਪਣਾ ਉਹ ਵੀ ਬਿਊਟੀਫਿਕੇਸ਼ਨ ਦਾ ਪ੍ਰੋਜੈਕਟ ਆ, ਜਿਹੜਾ ਸੂਆ ਆਪਾਂ ਸੱਟਿਆ ਉਹਦੇ ਉੱਤੇ ਵਾਕ ਟਰੈਕ ਬਣਨਾ। ਕਾਫੀ ਚੀਜ਼ਾਂ ਨੇ ਜਿਹੜੀਆਂ 2-4 ਮਹੀਨਿਆਂ ਦੇ ਵਿੱਚ ਤੁਹਾਨੂੰ ਧੂਰੀ ਦੇ ਵਿੱਚ ਨਜ਼ਰ ਆਉਣਗੀਆਂ, ਵਿਜ਼ੀਬਲ ਦੇਖਣਗੀਆਂ। ਔਰ ਹੋਰ ਵੀ ਬੜੇ ਪ੍ਰੋਜੈਕਟ ਨੇ ਜਿਨ੍ਹਾਂ ਤੇ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਤੇ ਕੰਮ ਕੀਤਾ ਜਾ ਰਿਹਾ।
ਸਰ, ਜੇ ਗੱਲ ਕੀਤੀ ਜਾਵੇ ਬਿਜਲੀ ਮਹਿਕਮੇ ਦੀ ਤਾਂ ਕਿਤੇ ਨਾ ਕਿਤੇ ਗਰਮੀ ਦੇ ਦੇਖਦੇ ਹੋਏ ਕਾਫੀ ਕੱਟ ਲੱਗ ਰਹੇ ਨੇ, ਇਹਦੇ ਲਈ ਨਵੇਂ ਪ੍ਰੋਜੈਕਟ ਕੋਈ ਆ ਰਹੇ ਆ?
ਸਰ, ਬਿਜਲੀ ਦਾ ਵੀ ਅਪਗ੍ਰੇਡੇਸ਼ਨ ਕਰ ਰਹੇ ਹਾਂ ਸਾਰੇ, ਪਰ ਪਿਛਲੇ ਸਮੇਂ ਦੇ ਵਿੱਚ ਤੁਸੀਂ ਜਾਣਦੇ ਹੋ ਹਨੇਰੀਆਂ ਜਿਹੜੀਆਂ ਆਈਆਂ ਨੇ, ਉਹਨਾਂ ਨੇ ਆਪਣੇ ਏਰੀਏ 'ਚ ਨੁਕਸਾਨ ਬੜਾ ਕੀਤਾ। ਪਿੰਡਾਂ 'ਚ ਵੀ, ਸ਼ਹਿਰ 'ਚ ਵੀ ਬੜੇ ਖੰਭੇ, ਟਰਾਂਸਫਾਰਮ ਆਪਣੇ ਗਿਰੇ ਆ। ਉਹਦੇ ਲਈ ਥੋੜ੍ਹੀ ਜਿਹੀ ਦਿੱਕਤ ਆਈ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਸਾਰੀਆਂ ਚੀਜ਼ਾਂ ਸਮੂਥ ਕਰਾਂਗੇ। ਉਹਦੇ ਲਈ ਵੀ ਜਿੰਨੀ ਅਪਗ੍ਰੇਡੇਸ਼ਨ ਦੀ, ਭੁੱਲਰਹੇੜੀ ਵਾਲਾ ਜਿਹੜਾ ਉਹ ਆਪਣਾ ਗ੍ਰਿਡ ਨਵਾਂ ਬਣ ਗਿਆ, ਹੋਰ ਵੀ ਜਿਹੜਾ ਏਰੀਆ ਦੇ ਵਿੱਚ ਆਪਾਂ ਨੂੰ ਲੋੜ ਆ ਇਹਨਾਂ ਚੀਜ਼ਾਂ ਦੀ, ਉਹ ਸਾਰੇ ਕੰਮ ਹੋਣਗੇ।
ਸਰ, ਕੁਝ ਮੁਹੱਲੇ 'ਚ ਪਾਣੀ ਦੀ ਦਿੱਕਤ ਆ ਰਹੀ ਹੈ ਹਲੇ ਵੀ, ਸੀਵਰੇਜ ਵਗੈਰਾ ਦੀ, ਉਹਦਾ ਜਲਦੀ ਪ੍ਰਬੰਧ ਹੋਊਗਾ?
ਸਰ, ਜੋ ਵੀ ਧਿਆਨ ਚ ਆਉਂਦਾ ਇਮੀਡੀਏਟ ਐਕਸ਼ਨ ਲੈਂਦੇ ਆ। ਜੇ ਤੁਹਾਡੇ ਧਿਆਨ ਚ ਆ ਕੋਈ, ਤੁਸੀਂ ਦੱਸ ਦਿਓ। ਔਰ ਜਿਹੜੀਆਂ ਇਹਦੇ ਨਾਲ ਕਾਫੀ ਦਿੱਕਤਾਂ ਆਉਂਦੀਆਂ ਪੀਣ ਵਾਲੇ ਪਾਣੀ ਦੀਆਂ ਤਾਂ ਕਵਰ ਹੋ ਜਾਂਦੀਆਂ। ਜਿਹੜਾ ਸੀਵਰ ਦਾ ਉਸ ਏਰੀਏ ਬਾਹਰ ਵਸੇ ਵੀ ਆ, ਉੱਥੇ ਹੈ ਨਹੀਂ ਸੀਗਾ, ਉਹਨਾਂ ਦਾ ਵੀ ਇਹਨਾਂ ਨੂੰ ਪ੍ਰੋਜੈਕਟ ਤਿਆਰ ਕਰਨ ਨੂੰ ਕਿਹਾ ਹੋਇਆ, ਉਹ ਵੀ ਜਲਦੀ ਵਿਜ਼ੀਬਲ ਹੋ।
ਸਰ, ਜਿਮਨੀ ਚੋਣ ਹੋ ਰਹੀ ਹੈ, ਕਿੱਦਾਂ ਦਾ ਰਿਸਪੌਂਸ ਹੋ?
100% ਆਮ ਆਦਮੀ ਪਾਰਟੀ ਜਿੱਤੂਗੀ ਜੀ। ਸਾਰੇ ਲੁਧਿਆਣੇ ਦੇ ਲੋਕ, ਪੰਜਾਬ ਦੇ ਲੋਕ ਵਿਕਾਸ ਦੇ ਕੰਮਾਂ ਦੇ ਨਾਲ ਨੇ, ਕਿਉਂਕਿ ਸਾਡੀ ਪਾਰਟੀ ਨੂੰ ਕੰਮ ਹੀ ਆਉਂਦੇ ਆ। ਅਸੀਂ ਕੰਮ ਕਰੀ ਜਾਂਦੇ ਆ ਤੇ ਦੂਜੇ ਲੋਕਾਂ ਨੇ ਰਾਜਨੀਤੀ ਕਰਨੀ ਆ, ਉਹ ਰਾਜਨੀਤੀ ਕਰੀ ਜਾਂਦੇ ਆ। ਇੱਕ ਦੂਜੇ ਨੂੰ ਗਾਲਾਂ ਕੱਢ ਕੇ ਵੋਟਾਂ ਲੈਂਦੇ ਆ, ਅਸੀਂ ਕੰਮ ਦੇ ਦਮ ਤੇ ਲੈਂਦੇ ਆ। ਔਰ ਲੁਧਿਆਣੇ ਦੇ ਲੋਕ ਪੂਰੇ ਦੇ ਪੂਰੇ ਲੁਧਿਆਣਾ ਵੈਸਟ ਦੇ ਨਾਲ ਨੇ। ਅਸੀਂ ਪਿਛਲੇ ਦਿਨਾਂ 'ਚ ਕੈਂਪੇਨ ਕਰਕੇ ਆਏ ਆ ਤੇ ਮੈਜੋਰਟੀ ਦੇ ਨਾਲ ਤੁਸੀਂ ਦੇਖੋਗੇ ਬੜੇ ਵੱਡੇ ਬਹੁਮਤ ਦੇ ਨਾਲ ਪਾਰਟੀ ਜਿੱਤ।
ਚੇਅਰਮੈਨ ਸਾਹਿਬ, ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ ਤੇ ਪਾਰਟੀ ਵੱਲੋਂ ਕਿੱਦਾਂ ਦੇ ਕੰਮ ਕਰਵਾਏ ਜਾ ਰਹੇ ਸਰਕਾਰ ਵੱਲੋਂ?
ਮੇਰੇ ਤੋਂ ਪਹਿਲਾਂ ਸਾਡੇ ਚੇਅਰਮੈਨ ਸਾਹਿਬ ਨੇ ਬੜੇ, ਢਿੱਲੋਂ ਸਾਹਿਬ ਨੇ ਵਿਸਤਾਰ ਨਾਲ ਦੱਸਿਆ ਕਿ ਜਿਹੜੀ ਅੱਜ ਸ਼ੁਰੂਆਤ ਕੀਤੀ ਹੈ, ਇਹਦੀ 18 ਕਿਲੋਮੀਟਰ ਪਾਈਪਲਾਈਨ ਪੈਣੀ ਹੈ, ਤਿੰਨ ਨਵੇਂ ਟਿਊਬ ਲੱਗਣੇ ਨੇ, 3145 ਲੋਕਾਂ ਨੂੰ ਨਵੇਂ ਕਨੈਕਸ਼ਨ ਦੇਣੇ ਨੇ, ਜਿਹਦੀ ਲਾਗਤ 6 ਕਰੋੜ 73 ਲੱਖ ਰੁਪਈਆ ਹੈ। ਸੋ ਇੱਕ ਇੱਕ ਕਰਕੇ ਇਸ ਤਰ੍ਹਾਂ ਹੀ ਜਿੰਨੀਆਂ ਵੀ ਸ਼ਹਿਰ ਦੀਆਂ ਮੁਸ਼ਕਲਾਂ ਨੇ, ਪ੍ਰੋਬਲਮ, ਇੱਕ ਇੱਕ ਕਰਕੇ ਸਾਰੀਆਂ ਹੱਲ ਕੀਤੀਆਂ ਜਾਣਗੀਆਂ।
ਸਰ, ਜੇ ਆਪਣੇ ਸੰਗਰੂਰ ਫਾਟਕ ਦੀ ਗੱਲ ਕੀਤੀ ਜਾਵੇ ਜਾਂ ਮੇਨ ਆਪਣੇ ਦੋਲੇ ਵਾਲੇ ਫਾਟਕਾਂ ਦੀ ਗੱਲ ਕੀਤੀ ਜਾਵੇ, ਉੱਧਰ ਵੀ ਕਾਫੀ ਕੰਮ ਹੋਣ ਵਾਲਾ ਪੈਂਡਿੰਗ ਹੈ, ਉਦੋਂ ਕਦ ਤੱਕ ਹੋ ਜਾਏਗਾ?
ਇਹ ਦੋਲੇ ਵਾਲੇ ਪਾਸੇ ਤੁਸੀਂ ਦੇਖਿਆ ਕਿ ਨਵੀਂ ਸੜਕ ਬਣੀ ਹੈ ਹੁਣ ਪਿੱਛੇ ਦੂਜੇ ਫਾਟਕ ਤੱਕ। ਜਿਹੜਾ ਥੋੜ੍ਹਾ ਬਹੁਤਾ ਜਿਹੜਾ ਹੋਰ ਵੀ ਕੰਮ ਨੇ ਉਹ ਵੀ ਚੱਲ ਰਹੇ ਨੇ, ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਚੱਲ ਰਹੀ ਹੈ।
ਮੇਨ ਫਾਟਕਾਂ ਤੇ ਵੀ ਚੱਲ ਰਿਹਾ ਜੀ।
ਮੇਨ ਫਾਟਕਾਂ ਤੇ ਚੱਲ ਰਿਹਾ ਹੈ ਤੇ ਨਾਲ ਹੀ ਜਿਹੜਾ ਸਾਡੇ ਪਹਿਲਾਂ ਸੂਏ ਦੀ ਕਵਰੇਜ ਕੀਤੀ ਹੈ, ਹੁਣ ਸੂਬੇ ਜਿਹੜਾ ਪੁਲ ਬਣਨਾ ਉਹਦੀ ਵੀ ਨਾਲ ਦੀ ਨਾਲ ਤਿਆਰੀ ਸ਼ੁਰੂ ਹੈ। ਥੋੜ੍ਹੇ ਸਮੇਂ ਤੱਕ ਉਹਦੇ ਬਾਰੇ ਵੀ ਜਲਦੀ ਸ਼ੁਰੂਆਤ ਕਰਾਂਗੇ ਉਹਦੀ।
ਸਰ, ਨਸ਼ਿਆਂ ਦੇ ਯੁੱਧ ਨੂੰ ਲੈ ਕੇ ਮੁਹਿੰਮ ਚੱਲੀ ਸੀ, ਉਸ ਨੂੰ ਕਿਸ ਤਰ੍ਹਾਂ ਹੁੰਗਾਰਾ ਮਿਲਿਆ ਹੋਵੇ?
ਦੇਖੋ, ਸਭ ਤੋਂ ਵਧੀਆ, ਦੇਖੋ ਮਾਨ ਸਾਹਿਬ ਨੇ ਇੱਕ ਇੱਕ ਕਰਕੇ ਕੰਮ, ਭਾਵੇਂ ਐਜੂਕੇਸ਼ਨ ਦਾ ਹੋਵੇ, ਭਾਵੇਂ ਨਸ਼ਿਆਂ ਦਾ ਹੋਵੇ, ਪਰ ਸਭ ਤੋਂ ਵਧੀਆ ਕੰਮ ਜਿਹੜਾ ਪੰਜਾਬ ਦੇ ਲੋਕਾਂ ਲਈ ਕੀਤਾ ਉਹ ਹੈਗਾ ਨਸ਼ਿਆਂ ਦਾ ਯੁੱਧ ਯੁੱਧ ਨਸ਼ਿਆਂ ਵਿਰੁੱਧ ਹੈ, ਉਹਦੇ ਵਿੱਚ ਤਕਰੀਬਨ ਤਕਰੀਬਨ 80-90% ਜਿਹੜਾ ਨਸ਼ਾ ਉਹਨੂੰ ਰੋਕਥਾਮ ਲੱਗੀ ਹੈ ਤੇ ਜਿਹੜਾ 5-10% ਆ, ਉਹ ਵੀ ਸਰਕਾਰ ਲੱਗੀ ਵੀ ਹੈ। ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਜਿਹੜੇ ਉਹਨਾਂ ਨੇ ਇੱਥੇ ਮੇਰੇ ਪਹਿਲਾਂ ਇਹ ਸੜਕ ਦੀ ਢਿੱਲੋਂ ਸਾਹਿਬ ਬੜੀ ਵਾਰ ਕਈ ਵਾਰੀ ਇਹੀ ਪਤਾ ਲੱਗਦਾ ਸੀ ਕਿ ਨੌਜਵਾਨ ਦੀ ਮੌਤ ਹੋ ਗਈ। ਇੱਥੇ ਜੋ ਅਕਾਲ ਜੀ ਕਲੋਨੀ ਸੀ, ਉੱਥੇ ਬੱਚੇ ਨਸ਼ਾ ਕਰਦੇ ਸੀ, ਕਿਸੇ ਗਲ 'ਚ ਸਿਰਿੰਜ ਲੱਗੀ ਹੁੰਦੀ ਸੀ, ਕਿਸੇ ਦੀ ਬਾਂਹ 'ਚ ਲੱਗੀ ਹੁੰਦੀ ਸੀ। ਹਰ ਰੋਜ਼ ਵਾਂਗ ਕੋਈ ਨਾ ਕੋਈ ਮੌਤ ਹੁੰਦੀ ਸੀ, ਪਰ ਪਰਮਾਤਮਾ ਦੀ ਕਿਰਪਾ ਨਾਲ ਮਾਨ ਸਾਹਿਬ ਦੀ ਸਰਕਾਰ ਨੇ ਜਿਹੜਾ ਤਹੱਈਆ ਕੀਤਾ ਹੈ, ਉਹਦੇ ਰਿਜ਼ਲਟ ਸਾਹਮਣੇ ਆਏ ਨੇ ਕਿ ਇਹ ਹੁਣ ਕਦੇ ਇਹੋ ਜਿਹੀ ਘਟਨਾ ਨਹੀਂ ਵਾਪਰੀ ਔਰ ਬਿਲਕੁਲ ਨਸ਼ਾ ਜਿਹੜਾ ਜੜ੍ਹੋਂ ਖਤਮ ਕਰਕੇ ਸਾਹ ਲਵੇਗੀ ਮਾਨ ਸਰਕਾਰ।